ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਵੀਡੀਓ ਸ਼ੇਅਰ ਕਰਨ ਲੱਗੇ ਤੁਹਾਡੇ ਨਾਲ ਕੱਪੜੇ ਦੀ ਆਪਾਂ, ਕਿਉਂਕਿ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ ਆ ਹਨਾ, ਬਹੁਤ ਭੈਣਾਂ ਦੇ ਕਮੈਂਟ ਆਉਂਦੇ ਆ ਕਿ ਐਡਰੈਸ ਦੱਸੋ। ਆਪਾਂ ਪਹਿਲਾਂ ਸਭ ਤੋਂ ਪਹਿਲਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਜਿਹੜਾ ਹੈਗਾ ਬੁਟੀਕ ਹੈਗਾ ਜੀ Dhuri, ਤੇ ਨਾਲ ਆਪਣਾ ਜਿਹੜਾ ਕੱਪੜਾ ਸਾਰਾ ਬੁਟੀਕ ਸਟਾਈਲ ਹੀ ਕੱਪੜਾ ਹੁੰਦਾ ਆ ਆਪਣੇ ਕੋਲੇ। ਤੇ ਆਪਣਾ ਜਿਹੜਾ ਬੁਟੀਕ ਹੈਗਾ ਜੀ ਕੱਕੜਾਲ ਚੌਂਕ, ਬਰਨਾਲਾ ਰੋਡ ਹਨਾ, ਦਸ਼ਮੇਸ਼ ਨਗਰ ਦਾ ਗੇਟ ਜਿਹਾ ਬਣਿਆ ਉਹਦੇ ਬਿਲਕੁਲ ਸਾਹਮਣੇ ਆਪਣਾ ਜਿਹੜਾ ਹੈਗਾ Kaur Sandhu Boutique and Beauty Salon ਦਾ ਬੋਰਡ ਲੱਗਿਆ ਹੋਇਆ ਜੀ। ਆਪਾਂ ਨੇ Dhuri ਦੇ ਵਿੱਚ ਕੰਮ ਸ਼ੁਰੂ ਕੀਤਾ ਹੈ ਨਾ। ਤੇ ਜਿਹੜੀਆਂ ਵੀ ਭੈਣਾਂ ਨੇ ਸ਼ੋਪਿੰਗ ਕਰਨੀ ਹੈ ਜਾਂ ਸੂਟ ਸਿਲਾਈ ਕਰਵਾਉਣੇ ਆ ਜਾਂ ਬਿਊਟੀਸ਼ਨ ਦੀ ਕੋਈ ਵੀ ਸਰਵਿਸ ਤੁਸੀਂ ਸਾਡੇ ਤੋਂ ਲੈਣਾ ਚਾਹੁੰਦੇ ਹੋ, ਤੁਸੀਂ ਆਪਣੇ Dhuri ਦੇ ਵਿੱਚ ਆ ਕੇ ਲੈ ਸਕਦੇ ਹੋ। ਆਪਣੇ ਸਾਰੇ ਬੁਟੀਕ ਸਟਾਈਲ ਸੂਟ ਹੁੰਦੇ ਆ ਜੀ, ਤੁਸੀਂ ਜਿਹੜੇ ਮਰਜ਼ੀ ਤੁਹਾਨੂੰ ਸਸਤੇ ਰੇਟਾਂ ਤੇ ਮਿਲਣਗੇ ਬਿਲਕੁਲ। ਜਿਹੜਾ ਹੈਗਾ ਆਪਾਂ 31 ਤਰੀਕ ਤੱਕ, 30 ਤਰੀਕ ਤੱਕ, ਸੌਰੀ ਇਹ 30 ਦਾ ਮਹੀਨਾ ਹੈਗਾ, 30 ਤਰੀਕ ਤੱਕ ਆਪਾਂ ਜਿਹੜਾ ਹੈਗਾ sale mela ਲਾਵਾਂਗੇ ਬਿਲਕੁਲ ਸਸਤੇ ਰੇਟਾਂ ਤੇ। 30 ਤਰੀਕ ਤੱਕ ਆਪਣਾ sale mela ਚੱਲੂਗਾ, ਤੁਸੀਂ ਜਦੋਂ ਮਰਜ਼ੀ ਆ ਕੇ ਕੱਪੜਾ ਖਰੀਦ ਸਕਦੇ ਹੋ। ਤੇ ਹੁਣ ਆਪਾਂ ਤੁਹਾਡੇ ਨਾਲ ਵੀਡੀਓ ਸ਼ੁਰੂ ਕਰਦੇ ਹਾਂ ਜੀ ਇਹ ਵਾਲੇ ਸੂਟਾਂ ਤੋਂ, ਜਿਹੜੇ ਆਪਾਂ ਨੇ ਇਹਦੇ ਨਾਲ ਦੇ ਬਹੁਤ ਹੀ ਜ਼ਿਆਦਾ ਸੂਟ ਜਿਹੜੇ ਜਿਵੇਂ ਕਹਿ ਦਈਏ ਸੇਲ ਕਰ ਚੁੱਕੇ ਆ। ਆਹ ਦੇਖੋ, ਇੱਦਾਂ ਜਿਹੜਾ ਹੈਗਾ ਸੂਟ ਹੈਗਾ ਆ ਇਹ ਵਾਲਾ। ਇਹਦੇ ਲੰਬਾਈ ਦਾ ਕੋਈ ਚੱਕਰ ਨਹੀਂ ਹੈਗਾ, ਤੁਸੀਂ ਜਿੰਨੀ ਮਰਜ਼ੀ ਲੰਬਾਈ ਬਣਾ ਸਕਦੇ ਹੋ। ਜਿੱਦਾਂ ਪੈਨਲ ਵਰਕ ਹੋਇਆ ਹੋਇਆ ਇਹਦੇ ਉੱਪਰ ਹਨਾ, ਪੈਨਲ ਵਰਕ ਹੋਇਆ ਹੋਇਆ। ਦੇਖੋ ਮੈਂ ਫਿਨਿਸ਼ਿੰਗ ਦਿਖਾਵਾਂਗੀ ਨੇੜੇ ਕੈਮਰਾ ਲਾ ਕੇ, ਬੜੀ ਸੋਹਣੀ ਜਿਹੜੀ ਹੈਗੀ ਫਿਨਿਸ਼ਿੰਗ ਹੋਈ ਹੋਈ ਹੈ ਇਹਦੀ। ਤੇ ਇਹਦੇ ਨਾਲ ਜਿਹੜੀ ਸਲਵਾਰ ਹੈਗੀ ਜੀ, ਦੇਖੋ ਮੂਹਰੀਆਂ ਤੇ ਵਰਕ ਹੈਗਾ, ਆਫ ਵਾਈਟ ਕਲਰ ਦੀ ਸਲਵਾਰ ਹੈ। ਇਹਦੇ ਨਾਲ ਦੇ ਆਪਾਂ ਬਹੁਤ ਜ਼ਿਆਦਾ ਜਿਹੜੇ ਹੈਗੇ ਸੂਟ ਆਪਣੇ ਬੁਟੀਕ ਤੋਂ ਸੇਲ ਹੋਏ ਆ। ਇਹਦਾ ਰੇਟ ਹੈਗਾ ਜੀ 800 ਰੁਪਇਆ, 800 ਰੁਪਇਆ ਹੈਗਾ ਇਹਦਾ ਰੇਟ। ਟਾਈ ਐਂਡ ਡਾਈ ਦਾ ਦੁਪੱਟਾ ਇਹਦੇ ਨਾਲ ਲੈਸਿਜ ਲਾ ਕੇ ਤਿਆਰ ਕਰਿਆ ਹੋਇਆ। ਕਲਰ ਇਹਦੇ 'ਚ ਸਾਰੇ ਮਿਲ ਜਾਣਗੇ। ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਕਲਰ ਤੁਹਾਡੇ ਨਾਲ ਸ਼ੇਅਰ ਕਰੇ ਸੀਗੇ, ਇਹਦੇ ਨਾਲ ਕਾਫੀ ਕਲਰ ਮਿਲ ਜਾਣਗੇ ਤੁਹਾਨੂੰ ਸਾਡੇ ਕੋਲੋਂ। ਇਹ ਤੁਸੀਂ ਸਾਡੇ ਕੋਲੋਂ ਇਹ ਵਾਲਾ ਸੂਟ ਖਰੀਦ ਸਕਦੇ ਹੋ। ਅਗਲੇ ਜਿਹੜੇ ਹੈਗੇ ਨੇ ਜੀ ਆਪਣੇ ਕੋਲ, ਦੇਖੋ ਇਹ ਵਾਲੇ ਸੂਟ ਨੇ, ਸਾਰੇ ਬੁਟੀਕ ਸਟਾਈਲ ਸੂਟ ਹੈਗੇ ਆਪਣੇ ਕੋਲੇ। ਇਹ ਜਿੱਦਾਂ ਚਾਕਲੇਟ ਫੈਬਰਿਕ ਹੈਗਾ ਆ, ਆਹ ਦੇਖੋ ਕਿੰਨਾ ਸੋਹਣਾ ਹੈ। ਇਹਦੀ ਲੈਂਥ ਦੀ ਕੋਈ ਪ੍ਰੋਬਲਮ ਨਹੀਂ, ਪੂਰਾ ਆਲ ਓਵਰ ਜਿਹੜਾ ਹੈਗਾ ਸੂਟ ਹੈਗਾ ਆ। ਆਹ ਦੇਖੋ ਮੈਂ ਨੇੜੇ ਲਾ ਕੇ ਦਿਖਾਵਾਂਗੀ, ਤੁਸੀਂ ਜਿਹੜਾ ਹੈਗਾ ਕੱਪੜਾ ਚੈੱਕ ਕਰ ਸਕਦੇ ਹੋ। ਦੇਖੋ ਬਰੀਕ ਬਰੀਕ ਇਹਦੇ ਵਿੱਚ ਕੱਪੜੇ ਦੇ ਵਿੱਚ ਲਾਈਨਿੰਗ ਜੀ ਹੈ ਬਰੀਕ ਬਰੀਕ, ਜਿੱਦਾਂ ਚਾਕਲੇਟ ਜਿਹੜਾ ਹੈਗਾ ਸਟੱਫ ਹੈਗਾ ਆ। ਦੇਖੋ ਇਹ ਮਸਟਰਡ ਕਲਰ ਹੈ, ਬੜਾ ਹੀ ਪਿਆਰਾ ਕਲਰ ਹੈਗਾ। ਇਹ ਆਪਣੇ ਬੁਟੀਕ ਦਾ ਜਿਵੇਂ ਕਹਿ ਦਈਏ ਤੋਹਫਾ ਹੈਗਾ। ਆਹ ਦੇਖੋ ਟਾਈ ਐਂਡ ਡਾਈ ਦਾ ਦੁਪੱਟਾ, ਟਾਈ ਐਂਡ ਡਾਈ ਦਾ ਦੁਪੱਟਾ ਹੈ ਜੀ, ਜਿਹੜਾ ਹੈਗਾ ਫੁੱਲ ਪਿਓਰ ਦਾ ਦੁਪੱਟਾ ਹੈ, ਫੁੱਲ ਪਿਓਰ ਦਾ ਦੁਪੱਟਾ ਹੈਗਾ ਜੀ। ਜਿਹੜੀ ਚੀਜ਼ ਕਹਾਂਗੇ ਉਹੀ ਆਪਣੀ ਨਿਕਲੂ, ਕੋਈ ਧੋਖਾ ਕਰਕੇ ਇਹ ਨਹੀਂ ਕਹਿੰਦੇ ਵੀ ਆਪਣੇ ਕੋਲੇ ਹਾਫ ਪਿਓਰ ਦਾ ਦੁਪੱਟਾ, ਇਹ ਫੁੱਲ ਪਿਓਰ ਦਾ ਦੁਪੱਟਾ ਹੈ। ਫੋਰ ਸਾਈਡ ਜਿਹੜੀ ਹੈਗੀ ਬਲੈਕ ਕਲਰ ਦੀ ਲੈਸ ਲੱਗੀ ਹੋਈ ਹੈ, ਘੇਰੇ ਤੇ ਵੀ ਬਲੈਕ ਕਲਰ ਦੀ ਲੈਸ ਲੱਗੀ ਹੋਈ ਹੈ। ਬਾਕੀ ਆਪਣਾ ਆਨਲਾਈਨ ਵੀ ਕੰਮ ਹੈਗਾ ਜੀ। ਜੇ ਤੁਸੀਂ ਜਿਹੜਾ ਹੈਗਾ ਕੋਈ ਵੀ ਸੂਟ ਖਰੀਦਣਾ ਚਾਹੁੰਦੇ ਹੋ ਨਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਉਹਦੇ ਤੇ ਜਿਹੜਾ ਹੈਗਾ ਪੁੱਛ ਸਕਦੇ ਹੋ। ਤੁਸੀਂ ਸਾਡੇ ਤੋਂ ਸੂਟ ਜਿਹੜੇ ਮਰਜ਼ੀ ਸੂਟ ਮੰਗਵਾ ਸਕਦੇ ਹੋ ਸਕਰੀਨਸ਼ਾਟ ਲੈ ਕੇ, ਹੈ ਨਾ। ਆਹ ਦੇਖੋ, ਬੜਾ ਸੋਹਣਾ ਜਿਹੜਾ ਪੈਨਲ ਵਰਕ ਹੋਇਆ ਹੋਇਆ ਤੇ ਵੀ ਬਹੁਤ ਸੋਹਣਾ ਜਿਹੜਾ ਹੈਗਾ ਕਲਰ ਹੀ ਬਹੁਤ ਪਿਆਰਾ ਹੈ। ਇਹਦੇ ਨਾਲ ਦੇ ਵੀ ਤੁਹਾਨੂੰ ਸਾਡੇ ਕੋਲੋਂ ਮਿਲ ਜਾਣਗੇ ਜੀ ਕਲਰ ਵਗੈਰਾ, ਹਨਾ। ਤੇ ਬਾਕੀ ਆਪਣੇ ਕੋਲੇ ਹੈਗਾ ਜੀ ਇਹ ਵਾਲਾ। ਇਹ ਦੇਖੋ, ਇਹ ਵੀ ਕੱਪੜਾ ਸੇਮ ਹੀ ਹੈ, ਕੱਪੜਾ ਸੇਮ ਹੀ ਹੈ ਇਹਦਾ। ਇਹਦੇ ਜਿਹੜਾ ਹੈਗਾ ਗਲੇ ਤੇ ਵੀ ਵਰਕ ਹੋਇਆ ਹੋਇਆ। ਆਹ ਦੇਖੋ, ਦਿਖਾਵਾਂਗੇ ਆਪਾਂ ਤੁਹਾਨੂੰ। ਆਲ ਓਵਰ ਸੂਟ ਮਿਲੂਗਾ ਤੁਹਾਨੂੰ, 5 ਮੀਟਰ ਸੂਟ ਮਿਲੂਗਾ, ਕੋਈ ਇਹਦੇ 'ਚ ਪ੍ਰੋਬਲਮ ਨਹੀਂ ਆਉਂਦੀ ਵੀ ਜਿੱਦਾਂ ਮਰਜ਼ੀ ਤੁਸੀਂ ਪੂਰਾ ਵਧੀਆ ਸੂਟ ਬਣਾ ਸਕਦੇ ਹੋ। ਇਹਦੇ ਘੇਰੇ ਤੇ ਦੇਖੋ ਪੈਚ ਵਰਕ ਹੋਇਆ ਹੋਇਆ, ਪੈਚ ਵਰਕ ਹੋਇਆ ਹੋਇਆ, ਥ੍ਰੈਡ ਵਰਕ ਹੋਇਆ ਹੋਇਆ ਤੇ ਨਾਲ ਜਿਹੜਾ ਹੈਗਾ ਗਲੇ ਦਾ ਵਰਕ ਹੈਗਾ ਆ। ਤੇ ਇਹਦਾ ਦੁਪੱਟਾ ਹੈਗਾ ਫੋਰ ਸਾਈਡ, ਫੋਰ ਸਾਈਡ ਲੈਸ ਨਾਲ ਕਾਟਨ ਦਾ ਦੁਪੱਟਾ ਹੈਗਾ ਜੀ। ਜਿੱਦਾਂ ਮਸਲੀਨ ਕਾਟਨ ਆ ਗਈ, ਇਹ ਵਧੀਆ ਚ ਹੈਗੀ ਆ। ਪੂਰਾ ਫੁੱਲ ਸਾਈਜ਼ ਦਾ ਦੇਖੋ ਕਿੱਡਾ ਵੱਡਾ ਦੁਪੱਟਾ ਹੈ, ਪੂਰੇ ਫੁੱਲ ਸਾਈਜ਼ ਦਾ ਦੁਪੱਟਾ ਹੈਗਾ। ਵਿੱਚ ਜਿੱਦਾਂ ਦੇਖੋ ਫੁੱਲ ਬਣੇ ਹੋਏ ਆ, ਬਹੁਤ ਸੋਹਣਾ ਥ੍ਰੈਡ ਵਰਕ ਹੋਇਆ ਹੋਇਆ। ਕੱਪੜਾ ਹੀ ਬਹੁਤ ਜ਼ਿਆਦਾ ਕੁਆਲਿਟੀ ਜਿਹੜੀ ਹੈਗੀ ਕੱਪੜੇ ਦੀ ਹੈਗੀ ਹੈ ਜੀ, ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ। 1500 ਦੀ ਰੇਂਜ ਤੱਕ ਸੂਟ ਤੁਹਾਨੂੰ ਸਾਡੇ ਕੋਲੋਂ ਜਿਵੇਂ 800 ਤੋਂ ਸ਼ੁਰੂ ਹੋ ਕੇ, ਹਨਾ, ਤੁਸੀਂ ਜਿੰਨੇ ਮਰਜ਼ੀ ਖਰੀਦ ਸਕਦੇ ਹੋ। 800 ਤੋਂ ਸ਼ੁਰੂ ਹੋ ਕੇ 2000 ਤੱਕ ਤੁਸੀਂ ਜਿੰਨਾ ਮਰਜ਼ੀ ਵਧੀਆ ਪਾਰਟੀ ਵੇਅਰ ਸੂਟ ਲੈ ਸਕਦੇ ਹੋ। ਆਹ ਦੇਖੋ, ਕਿਸੇ ਦੇ ਕਲਰ, ਜਿਨ੍ਹਾਂ ਦੇ ਕਲਰ ਮੇਰੇ ਕੋਲੇ ਪਏ ਨੇ, ਮੈਂ ਤੁਹਾਨੂੰ ਦਿਖਾ ਦੂੰ। ਇਹਦਾ ਕਲਰ ਇੱਕ ਇਹ ਆ ਗਿਆ, ਦੇਖੋ ਜੀ, ਮਸਟਰਡ ਕਲਰ ਆ ਗਿਆ, ਹਨਾ, ਲਾਈਟ ਜਿਹਾ ਮਸਟਰਡ ਆ ਗਿਆ ਜਿੱਦਾਂ। ਆਹ ਦੇਖੋ, ਇਹ ਹੋਰ ਹੀ ਪਰਪਲ ਜਿਹਾ ਕਲਰ ਹੈਗਾ ਆ, ਨਵਾਂ ਕਲਰ ਹੈ। ਇਹਦੇ ਕਲਰ ਨੇ ਜਿਹੜੇ ਮੈਂ ਤੁਹਾਨੂੰ ਦਿਖਾਏ ਆ। ਇਹ ਦੇਖੋ, ਇੱਕ ਵਾਲਾ ਇਹ ਵਾਲਾ ਕਲਰ ਹੈ, ਇਹਦੇ ਕਲਰ ਆ ਗਏ। ਜਿਹੜੇ ਜਿਹੜੇ ਦੇ ਕਲਰ ਮੇਰੇ ਕੋਲੇ ਪਏ ਹੋਣਗੇ, ਉਹ ਆਪਾਂ ਤੁਹਾਨੂੰ ਜ਼ਰੂਰ ਚੈੱਕ ਕਰਵਾਵਾਂਗੇ ਤੇ ਬਾਕੀ ਕਲਰ ਤੁਹਾਨੂੰ ਸਾਰਿਆਂ 'ਚ ਮਿਲ ਜਾਣਗੇ। ਆ ਦੇਖੋ, ਇੱਕ ਇਹ ਵਾਲਾ ਸੂਟ ਹੈਗਾ ਆ। ਆ ਦੇਖੋ ਕਿੰਨਾ ਸੋਹਣਾ ਬੁਟੀਕ ਪੀਸ ਜਿਹੜਾ ਹੈਗਾ ਤਿਆਰ ਹੋਇਆ ਹੋਇਆ। ਇਹ ਜਿਹੜਾ ਕੱਪੜਾ ਹੈਗਾ ਜੀ ਖਾਦੀ ਕਾਟਨ, ਖਾਦੀ ਕਾਟਨ ਹੈ। ਇਹਦੇ ਵਿੱਚ ਕੋਈ ਲਾਈਨਿੰਗ ਵਗੈਰਾ ਦੀ ਜ਼ਰੂਰਤ ਨਹੀਂ ਹੈਗੀ। ਜੇ ਤੁਸੀਂ ਲਗਵਾਉਣੀ ਹੈ ਤਾਂ ਕਮੀਜ਼ ਦੇ ਵਿੱਚ ਲਗਵਾ ਵੀ ਸਕਦੇ ਹੋ। ਜਿਵੇਂ ਵਿੱਚ ਭੈਣਾਂ ਨੂੰ ਆਦਤ ਹੁੰਦੀ ਹੈ, ਹਨਾ, ਵੀ ਲਾਈਨਿੰਗ ਲਗਵਾਏ ਬਿਨਾਂ ਪਾਉਂਦੇ ਨਹੀਂ ਹੈਗੇ, ਲਾਈਨਿੰਗ ਲਗਵਾ ਵੀ ਸਕਦੇ ਹੋ ਤੁਸੀਂ। ਵੈਸੇ ਇਹਦੇ ਵਿੱਚ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ, ਖਾਦੀ ਕਾਟਨ ਦਾ ਸੂਟ ਹੈ। ਦੇਖੋ, ਇੱਥੇ ਜਿਹੜੀ ਹੈਗੀ ਪਾਈਪਿੰਗ ਲੱਗ ਕੇ, ਹਨਾ, ਆਪਣਾ ਗਲੇ ਦਾ ਬਹੁਤ ਸੋਹਣਾ ਪੋਟਲੀ ਬਟਨ ਲੱਗ ਕੇ ਗਲੇ ਦਾ ਡਿਜ਼ਾਈਨ ਬਣਿਆ ਹੋਇਆ। ਇਹ ਜਿਹੜਾ ਵਰਕ ਹੋਇਆ ਹੋਇਆ, ਪੈਨਲ ਵਰਕ ਹੋਇਆ ਹੋਇਆ ਇਹਦੇ ਉੱਤੇ। ਜਿਹੜਾ ਇਹਦੀ ਖਾਸੀਅਤ ਹੈਗੀ ਹੈ ਜੀ, ਦੇਖੋ ਇਹਦੀਆਂ ਮੂਹਰੀਆਂ, ਮੂਹਰੀਆਂ ਤੇ ਬਾਜੂ ਮੈਂ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੀ ਆ। ਦੇਖੋ, ਇਹ ਜਿਹੜੇ ਹੈਗੇ ਬਾਜੂ ਆ ਗਏ ਜੀ, ਇਹ ਵਾਲਾ ਮੂਹਰੀਆਂ ਆ ਗਈਆਂ। ਇਹ ਜਿਵੇਂ ਬਾਟਮ ਵਰਕ ਆ ਗਿਆ, ਮੂਹਰੀ ਤੇ ਵਰਕ ਆਊਗਾ। ਚਾਹੇ ਤੁਸੀਂ ਪਜਾਮਾ ਬਣਵਾ ਸਕਦੇ ਹੋ ਉਹਦਾ, ਚਾਹੇ ਤੁਸੀਂ ਸਲਵਾਰ ਬਣਾਓ। ਦੇਖੋ, ਕੱਟ ਵਰਕ ਹੋਇਆ ਹੋਇਆ, ਬੜਾ ਹੀ ਸੋਹਣਾ ਕੱਟ ਵਰਕ ਆ। ਦੇਖੋ, ਸਾਰਾ ਕਟਿੰਗ ਕਰਿਆ ਹੋਇਆ ਵਰਕ ਵਿੱਚੋਂ। ਦੇਖੋ, ਇਹ ਕੱਟ ਵਰਕ ਹੈਗਾ, ਇਹ ਬਹੁਤ ਸੋਹਣਾ ਸੂਟ ਹੈ। ਇਹਦੇ ਵੀ ਆਪਾਂ ਤੁਹਾਨੂੰ ਕਲਰ ਦਿਖਾ ਦਿੰਦੇ ਹਾਂ। ਇਹਦਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈ, ਟਾਈ ਐਂਡ ਡਾਈ ਦਾ ਦੁਪੱਟਾ ਹੈ। ਇੱਥੇ ਮੇਰਾ ਦੁਪੱਟਾ ਵਿੱਚ ਹੀ ਮੈਂ ਹੁਣੀ ਕਿਸੇ ਨੂੰ ਖੋਲ ਕੇ ਦਿਖਾ ਰਹੀ ਸੀਗੀ, ਮੈਂ ਤੁਹਾਨੂੰ ਦੁਪੱਟਾ ਦਿਖਾਉਣੀ ਹੈ ਇਹਦਾ। ਆਹ ਸੀਗਾ ਇਹਦਾ ਦੁਪੱਟਾ। ਦੇਖੋ, ਫੋਟੋ ਦਿਖਾਉਣੀ ਹੈ ਮੈਂ ਤੁਹਾਨੂੰ। ਆਹ ਦੇਖੋ, ਫੋਟੋ ਬਣੀ ਹੋਈ ਹੈ ਜਿੱਦਾਂ। ਬਹੁਤ ਸੋਹਣਾ ਜਿਹੜਾ ਹੈਗਾ ਸੂਟ ਬਣਿਆ ਹੋਇਆ, ਬਾਹਾਂ ਤੇ ਹੈਵੀ ਵਰਕ, ਤੇ ਇਹਦਾ ਦੁਪੱਟਾ ਹੈਗਾ ਮਸਲੀਨ ਕਾਟਨ ਦਾ ਹੀ ਦੁਪੱਟਾ ਹੈ ਜੀ। ਆਹ ਦੇਖੋ, ਕਿੰਨਾ ਸੋਹਣਾ ਦੁਪੱਟਾ ਹੈ, ਫੋਰ ਸਾਈਡ ਲੈਸ। ਦੇਖੋ, ਇਸ ਤਰ੍ਹਾਂ ਦੁਪੱਟਾ ਹੈਗਾ, ਪੂਰਾ ਡਬਲ ਜਿਹੜਾ ਹੈਗਾ ਦੁਪੱਟਾ, ਫੁੱਲ ਸਾਈਜ਼ ਦੇ ਸਾਡੇ ਦੁਪੱਟੇ, ਤੁਹਾਨੂੰ ਕੋਈ ਲਾਂਭਾ ਵਗੈਰਾ ਨਹੀਂ ਆਏਗਾ। ਫੁੱਲ ਸਾਈਜ਼ ਦੇ ਜਿਹੜੇ ਹੈਗੇ ਆਪਣੇ ਦੁਪੱਟੇ ਹੋਣਗੇ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਹਦੇ 'ਚ ਤੁਹਾਨੂੰ ਆਪਾਂ ਕਲਰ ਦਿਖਾਉਣੀ ਆ ਮੈਂ। ਆਹ ਦੇਖੋ ਜੀ, ਇੱਕ ਇਹ ਵਾਲਾ ਕਲਰ ਆ ਗਿਆ ਇਹਦਾ, ਇੱਕ ਆ ਗਿਆ ਇਹ ਵਾਲਾ ਕਲਰ। ਕਲਰ ਚਾਰਟ ਵੀ ਸਾਰਾ ਨਵਾਂ ਮਿਲੂਗਾ। ਆ ਦੇਖੋ, ਕਿੰਨਾ ਸੋਹਣਾ ਹੈ, ਲੈਸ ਲੱਗੀ ਹੋਈ ਹੈ। ਇੱਕ ਆਪਣਾ ਇਹ ਵਾਲਾ ਕਲਰ ਆ ਗਿਆ ਇਹਦਾ, ਇੱਕ ਇਹ ਵਾਲਾ ਕਲਰ ਆ ਗਿਆ। ਬਹੁਤ ਸੋਹਣੇ ਸੋਹਣੇ ਕਲਰ ਹੈਗੇ ਆ ਸਾਰਿਆਂ ਦਾ, ਜਿਹੜਾ ਹੈਗਾ ਡਿਜ਼ਾਈਨਿੰਗ ਬੜਾ ਸੋਹਣਾ। ਇਹ ਆਪਣੇ ਬਿਲਕੁਲ ਬੁਟੀਕ ਪੀਸ, ਆਪਾਂ ਨੇ ਖੁਦ ਆਪਣੇ ਜਿਹੜੇ ਹੈਗੇ ਸੂਟ ਤਿਆਰ ਕਰਵਾਏ ਨੇ ਜੀ। ਇਹ ਆਪਣੇ ਖੁਦ ਦੇ ਵਰਕ ਹੋ ਕੇ ਆਏ ਆ ਸੂਟ। ਇਹਨਾਂ ਦੀ ਲੈਂਥ ਵਗੈਰਾ ਦੀ ਵੀ ਕੋਈ ਪ੍ਰੋਬਲਮ ਨਹੀਂ, ਜਿੱਦਾਂ ਮਰਜ਼ੀ ਤੁਸੀਂ ਲੈਂਥ ਜਿਵੇਂ 42 43 ਇੰਚ ਲੈਂਥ ਬਣਾ ਸਕਦੇ ਹੋ। ਇਹ ਸਾਰੇ ਆਪਣੇ ਬੁਟੀਕ ਸਟਾਈਲ ਸੂਟ ਹੈਗੇ ਆ ਜਿਹੜੇ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ। ਆ ਦੇਖੋ, ਇਹ ਹੋਰ ਜਿਹੜਾ ਹੈਗਾ ਡਿਜ਼ਾਈਨ ਆ ਗਿਆ ਜੀ। ਦੇਖੋ, ਇਹਦੇ ਵੀ ਅਸੀਂ ਪੈਨਲ ਲੈਸ ਲਗਾਈ ਹੋਈ ਹੈ ਨਾਲ ਦੇ ਕਲਰ ਦੀ। ਦੇਖੋ, ਨੀਚੇ ਕਢਾਈ ਦੇਖੋ ਤੁਸੀਂ, ਕੋਰਨਰ ਤੇ ਕਿੰਨੀ ਸੋਹਣੀ ਕਢਾਈ ਬਣੀ ਹੋਈ ਹੈ, ਨਾਲੇ ਆਪਣਾ ਘੇਰਾ ਬਣਿਆ ਹੋਇਆ। ਇਹ ਜਿਹੜੀ ਲੈਸ ਦਾ ਵੀ ਡਿਜ਼ਾਈਨ ਦਿੱਤਾ ਹੋਇਆ ਨਾਲ। ਜਿਹੜਾ ਇਹਨਾਂ ਦਾ ਦੁਪੱਟਾ ਵੀ ਆਪਾਂ ਤੁਹਾਨੂੰ ਦਿਖਾ ਸਕਦੇ ਹਾਂ ਜੀ, ਕੋਟਾ ਦਾ ਦੁਪੱਟਾ ਹੋਊਗਾ, ਪਰ ਇਹ ਦੁਪੱਟਾ ਅਲੱਗ ਜਿਹੇ ਤਰ੍ਹਾਂ ਦਾ, ਅਲੱਗ ਜਿਹੇ ਤਰੀਕੇ ਦੇ ਨਾਲੇ ਵਿੱਚ ਚੈੱਕ ਹੈਗਾ ਆ ਤੇ ਨਾਲੇ ਲਾਈਨਿੰਗ ਹੈਗੀ ਆ। ਆ ਦੇਖੋ, ਦੁਪੱਟੇ ਤੇ ਕਿੰਨਾ ਸੋਹਣਾ ਵਰਕ ਹੋਇਆ ਹੋਇਆ ਆ। ਨੇੜੇ ਲਾ ਕੇ ਦਿਖਾਵਾਂਗੀ ਮੈਂ ਤੁਹਾਨੂੰ ਦੁਪੱਟਾ, ਨਾਲੇ ਲਾਈਨਿੰਗ ਹੈਗੀ, ਨਾਲੇ ਚੈੱਕ ਹੈਗਾ ਜੀ, ਤੇ ਚੈੱਕ ਲਾਈਨਿੰਗ ਦਾ ਸੂਟ ਹੈ। ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਜਿਹੜੇ ਮੈਨੂੰ ਸਭ ਤੋਂ ਜ਼ਿਆਦਾ ਸੋਹਣੇ ਸੂਟ ਲੱਗੇ ਨੇ, ਉਹ ਵੀ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ। ਇੱਕ ਤਾਂ ਮੈਂ ਇਹ ਖੁਦ ਦਾ ਡਿਜ਼ਾਈਨ ਤਿਆਰ ਕਰਵਾਇਆ ਸੀਗਾ ਮੈਨੂੰ, ਜਿਹੜਾ ਮੈਂ ਪਹਿਲਾਂ ਇਹ ਖੋਲ ਕੇ ਦਿਖਾਇਆ, ਇਹ ਵੀ ਮੈਂ ਖੁਦ ਡਿਜ਼ਾਈਨ ਆਪ ਤਿਆਰ ਕਰਵਾਇਆ ਸੀਗਾ। ਇੱਕ ਮੈਂ ਖੁਦ ਇਹ ਡਿਜ਼ਾਈਨ ਤਿਆਰ ਕਰਵਾਏ, ਇਹ ਮੈਂ ਖੁਦ ਤਿਆਰ ਕਰਵਾਏ ਨੇ, ਮੈਨੂੰ ਬਹੁਤ ਹੀ ਜ਼ਿਆਦਾ ਸੋਹਣੇ ਲੱਗੇ ਨੇ, ਜਿਵੇਂ ਅੱਜ ਦੇ ਟ੍ਰੈਂਡ 'ਚ ਵੀ ਹੈਗੇ ਆ। ਖਾਦੀ ਕਾਟਨ ਤੇ ਆਊਗਾ ਜੀ ਇਹ ਜਿਹੜਾ ਕੱਪੜਾ ਹੈਗਾ, ਖਾਦੀ ਕਾਟਨ ਤੇ ਆਊਗਾ। ਆ ਦੇਖੋ ਵੀ ਜਿਹੜਾ ਹੈਗਾ ਸ਼ੇਪ ਦਾ ਆਪਣਾ ਗਲਾ ਬਣਿਆ ਹੋਇਆ, ਵੀ ਸ਼ੇਪ ਦਾ ਗਲਾ ਦੇਖੋ, ਵੀ ਜਿੱਦਾਂ ਹੁਣ ਟ੍ਰੈਂਡ ਦੇ ਵਿੱਚ ਹੈ ਹਨਾ, ਬਲੈਕ ਦੇ ਨਾਲ ਕਿੰਨਾ ਸੋਹਣਾ ਲੱਗਦਾ। ਨਾਲ ਆਪਣੇ ਦੋ ਫਲਾਵਰ ਬਣੇ ਹੋਏ ਆ, ਨਾਲ ਜਿਹੜਾ ਹੈਗਾ ਸਟੋਨ ਦਾ ਵੀ ਕੰਮ ਹੈ, ਨਾਲ ਥ੍ਰੈਡ ਦਾ ਕੰਮ ਹੈ ਤੇ ਨਾਲ ਸਟੋਨ ਦਾ। ਦੇਖੋ, ਆਹ ਤੁਹਾਨੂੰ ਮੈਂ ਦਿਖਾਵਾਂਗੀ ਨੇੜੇ ਕਰਕੇ, ਜਿਵੇਂ ਬਲੈਕ ਬਲੈਕ ਸਾਰੇ ਮੋਤੀ ਲੱਗੇ ਹੋਏ ਆ। ਇਹ ਸਾਰਾ ਪਰਲ ਦਾ ਕੰਮ ਹੈਗਾ ਜੀ, ਮੋਤੀ ਲੱਗੇ ਹੋਏ ਨੇ, ਇੱਥੇ ਵੀ ਸਾਰੇ ਮੋਤੀ ਲੱਗੇ ਹੋਏ ਆ। ਆ ਘੇਰੇ ਤੇ ਵੀ ਦੇਖੋ ਕਿੰਨੀ ਸੋਹਣੀ ਪੱਟੀ ਬਣੀ ਹੋਈ ਹੈ, ਬਹੁਤ ਸੋਹਣੀ ਪੱਟੀ ਬਣੀ ਹੋਈ ਹੈ। ਆਪਾਂ ਇਹਨਾਂ ਦਾ ਦੁਪੱਟਾ ਵੀ ਤੁਹਾਨੂੰ ਚੈੱਕ ਕਰਵਾ ਦਾਂਗੇ ਖੋਲ ਕੇ। ਦੁਪੱਟੇ ਜਿੱਦਾਂ ਅਸੀਂ ਹੁਣ ਰੁੱਤ ਦੇ ਹਿਸਾਬ ਨਾਲ ਹਨਾ, ਉਹ ਹਿਸਾਬ ਨਾਲ ਤਿਆਰ ਕਰਵਾਏ ਆ ਦੁਪੱਟੇ, ਬੜੇ ਸੋਹਣੇ ਦੁਪੱਟੇ ਨੇ। ਆ ਦੇਖੋ, ਬਹੁਤ ਸੋਹਣੇ ਦੁਪੱਟੇ। ਇਹਦੇ ਦੁਪੱਟੇ ਵੀ ਆਪਾਂ ਧਿਆਨ 'ਚ ਰੱਖ ਕੇ ਬਣਵਾਏ ਆ ਹਨਾ। ਦੇਖੋ ਕਿੰਨਾ ਸੋਹਣਾ ਜਿਹੜਾ ਹੈਗਾ ਦੁਪੱਟਿਆਂ ਤੇ ਵਰਕ ਹੋਇਆ ਹੋਇਆ, ਬਹੁਤ ਸੋਹਣਾ। ਜਿੱਦਾਂ ਫੋਰ ਸਾਈਡ ਆਪਣੇ ਲੈਸ ਨਾਲ ਦੁਪੱਟੇ ਤਿਆਰ ਕੀਤੇ ਹੋਏ ਆ, ਨਾਲ ਜਿਹੜਾ ਹੈਗਾ ਆਪਣਾ ਲੈਸ ਦਾ ਡਿਜ਼ਾਈਨ ਕੀਤਾ ਹੋਇਆ। ਜਿੱਦਾਂ ਆਪਾਂ ਦੁਬਾਰਾ ਦੁਬਾਰਾ ਦੱਸ ਰਹੇ ਹਾਂ ਹਨਾ, ਇਹਨਾਂ ਦੇ ਰੇਟ ਅਲੱਗ-ਅਲੱਗ ਹੈਗੇ ਆ ਜੀ। ਬਸ ਜਿਵੇਂ 2000 ਤੋਂ ਨੀਚੇ ਨੀਚੇ ਹੀ ਰੇਟ ਹੈਗੇ ਆ, 2000 ਤੋਂ ਉੱਪਰ ਰੇਟ ਕਿਸੇ ਦਾ ਨਹੀਂ ਹੈਗਾ। ਆਪਾਂ ਜਿਹੜੇ ਅੱਜ ਦੀ ਵੀਡੀਓ ਦੇ ਵਿੱਚ ਰੇਟ ਪਾਇਆ, 800 ਤੋਂ ਸਟਾਰਟਿੰਗ ਪਾਈ ਹੈ। ਸਟਾਰਟਿੰਗ ਰੇਂਜ 800 ਤੋਂ, ਕੋਈ 1000 ਰੁਪਏ ਦਾ ਸੂਟ ਹੈ, ਕੋਈ 1200 ਦਾ, ਕੋਈ 1300 ਦਾ, ਕੋਈ 1400 ਦਾ, 1500 ਦਾ, 1600 ਦਾ। 2000 ਤੋਂ ਨੀਚੇ ਨੀਚੇ ਸਾਰਿਆਂ ਦੀ ਰੇਂਜ ਹੈਗੀ ਹੈ। 2000 ਵੀ ਮੈਂ ਜ਼ਿਆਦਾ ਕਹਿਤਾ, ਮੈਨੂੰ ਲੱਗਦਾ 1800 ਤੋਂ ਨੀਚੇ ਨੀਚੇ ਸਾਰਿਆਂ ਦੀ ਰੇਂਜ ਹੈਗੀ ਹੈ। 2000 ਵਾਲਾ ਤਾਂ ਕੋਈ ਸੂਟ ਹੈ ਵੀ ਨਹੀਂ, 1700-1800 ਦੀ ਰੇਂਜ ਵਾਲੇ ਹੈਗੇ ਨੇ। ਦੇਖੋ, ਇੱਕ ਇਹਦਾ ਕਲਰ ਇਹ ਹੈ, ਮਹਿੰਦੀ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਇਹਦਾ ਦੁਪੱਟਾ ਇਹ ਆ ਗਿਆ। ਇਹਦੇ ਵੀ ਤੁਹਾਨੂੰ ਸਾਡੇ ਕੋਲ ਕਲਰ ਮਿਲ ਜਾਣਗੇ। ਖਾਦੀ ਕਾਟਨ ਦਾ ਕੱਪੜਾ ਹੈ ਜੀ। ਕੱਪੜਾ ਤੁਸੀਂ ਕੁਛ ਵੀ ਹੈ ਨਾ, ਤੁਸੀਂ ਸਾਡੇ ਤੋਂ ਜਿਹੜਾ ਮਰਜ਼ੀ ਕੱਪੜਾ ਆਨਲਾਈਨ ਮੰਗਵਾ ਸਕਦੇ ਹੋ। ਜਿੱਥੇ ਵੀ ਬੈਠੇ ਹੋ ਤੁਸੀਂ ਆਨਲਾਈਨ ਸਾਡੇ ਤੋਂ ਮੰਗਵਾ ਸਕਦੇ ਹੋ। ਤੁਸੀਂ ਜਿਹੜਾ ਹੈਗਾ ਤਾਂ ਆਪਦਾ ਡਾਊਟ ਦੂਰ ਕਰਕੇ ਮੰਗਵਾਓ ਹੈ ਨਾ। ਸਾਡੇ ਤੋਂ ਸਾਰਾ ਕੁਛ ਪੁੱਛ ਸਕਦੇ ਹੋ ਵੀ ਕੀ ਤੁਹਾਡਾ ਕੱਪੜਾ ਹੈਗਾ ਆ, ਸਾਰੀ ਗੱਲ ਪੁੱਛ ਗਿੱਛ ਕੇ ਹੈ ਨਾ, ਵੀ ਕੀ ਇਹਦੇ 'ਤੇ ਵਰਕ ਹੋਇਆ ਹੋਏਗਾ, ਉਹ ਤੁਸੀਂ ਸਾਡੇ ਨਾਲ ਗੱਲ ਕਰਕੇ ਕੱਪੜਾ ਮੰਗਵਾ ਸਕਦੇ ਹੋ। ਜਿਹਨੇ ਉਰੇ ਸਾਡੀ ਸ਼ੋਪ 'ਤੇ ਆ ਕੇ ਖਰੀਦਣਾ, ਉਹ ਵੀ ਖਰੀਦ ਸਕਦਾ। ਧੂਰੀ ਦੇ ਵਿੱਚ ਆਪਣੀ ਸ਼ੋਪ ਹੈਗੀ ਹੈ ਜੀ, ਅਤੇ ਆਪਣੀ ਕੱਕੜਵਾਲ ਚੌਂਕ ਬਰਨਾਲਾ ਰੋਡ ਦੇ ਉੱਪਰ ਆਪਣਾ ਜਿਹੜਾ ਹੈਗਾ ਬੁਟੀਕ ਹੈਗਾ ਜੀ। ਉੱਥੇ ਆਪਾਂ ਨਾਲ ਕੱਪੜਾ ਵੀ ਸੇਲ ਕਰਦੇ ਹਾਂ। ਆਹ ਦੇਖੋ ਜੀ, ਇਹਦੇ ਨਾਲ ਜਿਹੜਾ ਹੈਗਾ ਬਾਜੂ ਦਾ ਵਰਕ ਵੀ ਹੈਗਾ। ਆਹ ਦੇਖੋ, ਇੰਨਾ ਸੋਹਣਾ ਜਿਹੜਾ ਹੈਗਾ ਬਾਜੂ ਦਾ ਵਰਕ ਹੈਗਾ। ਤੁਸੀਂ ਇਹਨੂੰ ਮੂਹਰੀਆਂ ਤੇ ਵੀ ਕਰ ਸਕਦੇ ਹੋ, ਉਹ ਤੁਹਾਡੀ ਚੋਇਸ ਹੈਗੀ ਹੈ। ਤੁਸੀਂ ਇਹਨੂੰ ਮੂਹਰੀਆਂ ਤੇ ਵੀ ਕਰ ਸਕਦੇ ਹੋ, ਬਾਜੂ ਤੇ ਵੀ ਕਰ ਸਕਦੇ ਹੋ। ਚਲੋ ਜੀ, ਆਪਾਂ ਇੰਨੀ ਕੁ ਵੀਡੀਓ ਕਰਦੇ ਹਨਾ, ਜਿਹੜਾ ਹੈਗਾ ਐਂਡ ਵੀ ਕਰਦੇ ਆ ਵੀਡੀਓ ਦਾ। ਜਿਹੜੇ ਪਾਰਟੀ ਵੇਅਰ ਸੂਟ ਹੈਗੇ ਨੇ ਮਹਿੰਗੇ, ਜਿਵੇਂ ਔਰਗੰਜਾ ਹੋ ਗਏ, ਪਿਓਰ ਦੇ ਹੋ ਗਏ ਹਨਾ, ਕਰੇਬ ਦੇ ਹੋ ਗਏ, ਟੈਬੀ ਦੇ ਹੋ ਗਏ, ਉਹ ਆਪਾਂ ਇੱਕ ਵੀਡੀਓ ਅਲੱਗ ਦੇਵਾਂਗੇ, ਕਿਉਂਕਿ ਜੇ ਆਪਾਂ ਇਹਦੇ ਵਿੱਚ ਪਾਇਆ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ ਹਨਾ।
ਤੇ ਫਿਰ ਜਿਹੜਾ ਹੈਗਾ ਆਪਾਂ ਤਾਂ ਕਰਕੇ ਇੰਨੀ ਕੁ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਬਾਕੀ ਆਪਣਾ ਧੂਰੀ ਦੇ ਵਿੱਚ ਹੈਗਾ ਜੀ ਬੁਟੀਕ, ਤੁਸੀਂ ਜਦੋਂ ਮਰਜ਼ੀ ਸਾਡੇ ਕੋਲੋਂ ਆ ਕੇ ਕੱਪੜਾ ਖਰੀਦ ਸਕਦੇ ਹੋ। ਆਪਾਂ ਨੰਬਰ ਵਗੈਰਾ ਉੱਪਰ ਦੇ ਦਾਂਗੇ, ਤੁਸੀਂ ਉਹਦੇ ਤੇ ਸਾਨੂੰ ਕਾਲ ਕਰ ਸਕਦੇ ਹੋ। ਬਾਕੀ ਜਿਹੜਾ ਹੈਗਾ ਆਪਾਂ ਤੁਸੀਂ ਸਾਡੇ ਕੋਲੋਂ ਸਿਲਾਈ ਵੀ ਸਿੱਖ ਸਕਦੇ ਹੋ ਜੀ, ਹੈ ਨਾ, ਬਿਊਟੀਸ਼ਨ ਦੇ ਕੋਰਸ ਵੀ ਕਰ ਸਕਦੇ ਹੋ, ਸਿਲਾਈ ਦੇ ਕੋਰਸ ਵੀ ਕਰ ਸਕਦੇ ਹੋ। ਆਪਣੇ ਬੁਟੀਕ ਤੇ ਬਹੁਤ ਜ਼ਿਆਦਾ ਸਟੂਡੈਂਟ ਲੱਗੇ ਵੀ ਹੋਏ ਆ ਤੇ ਕੋਈ ਵੀ ਸਾਡੇ ਕੋਲੇ ਤੁਸੀਂ ਕੋਰਸ ਲੈਣਾ ਜਾਂ ਕੋਈ ਕੁਛ ਵੀ ਸਿੱਖਣਾ ਹੈ ਨਾ, ਜਾਂ ਕੱਪੜੇ ਸੋਹਣੇ ਸੋਹਣੇ ਸਿਲਾਈ ਕਰਵਾਉਣੇ ਆ, ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੋ। ਆਪਣਾ ਧੂਰੀ ਹੈਗਾ ਜੀ ਤੇ Kaur Sandhu Boutique and Beauty Salon, Kakkarwal Chowk, Barnala road, Dasmesh Nagar ਦੇ ਬਿਲਕੁਲ ਸਾਹਮਣੇ ਆਪਣਾ ਬੋਰਡ ਲੱਗਿਆ ਹੋਇਆ ਜੀ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।